ਹਰਜਿੰਦਰ ਕੌਰ।
ਇਹ ਕਿਹੜਾ ਪਿੰਡ ਤੁਹਾਡਾ?
ਨੌਸ਼ਹਿਰਾ ਪੰਨੂਆਂ।
ਕੀ ਗੱਲ ਹੋਈ? ਬੇਟੀ ਤੁਹਾਡੀ ਕਿੱਥੇ ਪੜ੍ਹਦੀ ਸੀ? ਕੀ ਗੱਲਬਾਤ ਹੋਈ ਆ?
ਸਰ, ਉਹ ਇੱਥੇ ਲਾਅ ਕਾਲਜ ਪੜ੍ਹਦੀ ਸੀ ਉਸਮੇ, ਤੇ ਸਰ ਉਹਨਾਂ ਅੱਗੇ ਮਤਲਬ ਮੁੰਡਾ ਇਹ ਦੋ ਵਾਰੀ ਗਿਆ ਸਾਡੇ ਘਰ, ਇੱਕ ਘਰ ਗਿਆ ਏ ਤੇ ਸਰ ਇਹਨੇ ਧਮਕੀ ਦਿੱਤੀ ਕਿ ਮੇਰੇ ਨਾਲ ਗੱਲ ਕਰ। ਸਰ, ਮੈਂ ਕੁੜੀ ਦੀ ਅੰਗੇਜਮੈਂਟ ਕੀਤੀ ਹੋਈ ਆ, ਅੰਗੇਜਮੈਂਟ ਕੀਤੀ ਹੋਈ ਸੀ।
ਹੂੰ।
ਸਰ, ਇਹ ਕਹਿੰਦਾ ਸੀ ਕਿ ਮੇਰੇ ਨਾਲ ਗੱਲ ਕਰੋ। ਆਂਦੀ ਕਿ ਅਸੀਂ ਆਪਦੀ ਪਿਓ ਦੀ ਪੱਗ ਨੂੰ ਕਿ ਦਾਗ ਨਹੀਂ ਲਾਉਣਾ ਵੀ, ਕਿ ਸਾਡੀ ਮੰਮੀ ਅੱਗੇ ਔਖੀ ਬਹੁਤ ਆ ਟਾਈਮ ਪਾਸ ਕਰਨ ਦੀ।
ਹੂੰ।
ਸੱਤ ਮੇਰੀਆਂ ਬੇਟੀਆਂ, ਇੱਕ ਬੇਟਾ ਜੀ, ਉਹ ਵੀ ਛੋਟਾ 12 ਕੁ ਸਾਲ ਦਾ।
ਹੂੰ। ਹੂੰ।
ਮੈਂ ਆਪਦਾ ਬਹੁਤ ਔਖਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਡਈ ਹਾਂ।
ਹੂੰ।
ਸਰ, ਇਹ ਆਂਦਾ ਜੇ ਮੇਰੇ ਨਾਲ ਗੱਲ ਨਾ ਕੀਤੀ, ਮੈਂ ਤੇਰੇ ਗੋਲੀ ਮਾਰ ਦੇਣੀ ਆ।
ਅੱਛਾ।
ਅੱਜ ਹੀ ਪ੍ਰਪੋਜ਼ ਕੀਤਾ ਸੀ ਕੁੜੀ ਨੂੰ ਤੇ ਉਹਨੇ ਨਹੀਂ ਮੰਨੀ ਤੇ ਇਹਨੇ ਗੋਲੀ ਮਾਰਤੀ ਆ।
ਤੇ ਬਾਅਦ ਚ ਆਪਣੇ ਆਪ ਨੂੰ ਵੀ ਮਾਰ ਲਈ ਮੁੰਡੇ ਨੇ?
ਹਾਂਜੀ।
ਤੇ ਹੁਣ ਕੀ ਕਹਿੰਦੇ ਪੁਲਿਸ ਵਾਲੇ ਅੰਦਰ ਆਏ ਤੇ ਕੀ ਕਹਿੰਦੇ ਤੁਹਾਨੂੰ?
ਸਰ, ਉਹਨਾਂ ਨੇ ਇਹੀ ਕਿਹਾ ਕਿ ਜੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਹਾਂ।
ਅੱਜ ਸਾਡੀ ਧੀ ਨਾਲ ਹੋਈ ਆ, ਕੱਲ ਨੂੰ ਹੋਰ ਵੀ ਕਿਸੇ ਨਾਲ ਹੋ।
ਬਿਲਕੁਲ।
ਹਾਂ।
ਤੇ ਇਹ ਤੁਹਾਡੀ ਕੁੜੀ ਵੱਡੀ ਆ ਬਾਕੀ ਕੁੜੀਆਂ ਨਾਲੋਂ?
ਇਹ ਦੂਜੇ ਨੰਬਰ ਤੇ ਆ, ਵੱਡੀ ਤੋਂ ਛੋਟੀ ਆ।
ਅੱਛਾ। ਅੱਛਾ, ਕੀ ਨਾਮ ਕੀ ਇਹਦਾ?
ਹਾਂਜੀ, ਸੰਦੀਪ ਕੌਰ।
ਤੇ ਮੁੰਡੇ ਦਾ ਨਾਂ ਨੂੰ ਪਤਾ ਜੇ ਕੀ ਆ?
ਮੁੰਡੇ ਦਾ ਨਾਮ ਕੀ? ਕਿੱਥੇ ਹੋ?
ਇੱਥੇ ਪੜ੍ਹਦਾ ਉਹ ਵੀ?
ਪ੍ਰਿੰਸ ਨਾਂ ਕਰੀ ਤਰ੍ਹਾਂ ਜੇ ਮਾਂ ਸੰਤ ਵੀਰ ਜੀ, ਮੈਨੂੰ ਉਹਦੇ ਮੁੰਡੇ ਦਾ ਨਾਂ ਦਾ ਵੀ ਨਹੀਂ ਪਤਾ।
ਇੱਥੇ ਪੜ੍ਹਦਾ ਮੈਂ ਕਿਹਾ ਉਹ ਵੀ?
ਹਾਂਜੀ, ਇਸੇ ਕਾਲਜ ਹੀ ਪੜ੍ਹਦਾ ਸੀ।
ਤੁਹਾਡੀ ਫਸਟ ਈਅਰ ਚ ਬੇਟੀ ਤੁਹਾਡੀ ਪਹਿਲਾ ਸਮੈਸਟਰ ਆ?
ਹਾਂਜੀ, ਪਹਿਲਾ ਸਮੈਸਟਰ ਹੀ ਉਹਦਾ। ਹਾਂ।
ਅੱਛਾ, ਠੀਕ।
ਜੀ ਸਰ, ਕੀ ਮਾਮਲਾ ਸਾਰਾ ਜੀ?
ਇਹ ਸਰਹਾਲੀ ਥਾਣੇ ਦੇ ਵਿੱਚ ਸਾਡੇ ਨਾ ਇੱਥੇ ਇੱਕ ਉਸਮਾ ਪਿੰਡ ਆ, ਉਹਦੇ ਨਾਲ ਲਾਅ ਕਾਲਜ ਪੈਂਦਾ ਵਾ।
ਕੀ ਨਾਂ ਕਾਲਜ ਦਾ ਪੂਰਾ?
ਕਾਲਜ ਆਫ ਲਾ ਉਸਮਾ।
ਮਾਈ ਭਾਗੋ।
ਮਾਈ ਭਾਗੋ ਨਹੀਂ ਯਾਰ, ਮਾਈ ਭਾਗੋ ਨੀਗਾ, ਉਸਮਾ ਔਰ ਉਸਮਾ ਲਾ ਕਾਲਜ ਆ ਜੀਟੀ ਰੋਡ ਤੇ, ਜਿੱਥੇ ਦੋ ਬੱਚੇ ਜਿਹੜੇ ਆ ਇਹ ਪੜ੍ਹਦੇ ਸੀਗੇ।
ਪੰਜਾਬ।
ਪਹਿਲੇ ਸਾਲ 'ਚ ਇਹਨਾਂ ਨੇ ਐਡਮਿਸ਼ਨ ਲਈ ਆ ਤੇ ਜਿੱਥੇ ਕਲਾਸ ਅਜੇ ਸ਼ੁਰੂ ਹੋਣ ਹੀ ਲੱਗੀ ਸੀਗੀ ਤੇ ਬੱਚਾ ਜਿਹੜਾ ਇੱਕ ਉਹਨੇ ਪਿਸਟਲ ਲਿਆ ਕੇ ਤੇ ਲੜਕੀ ਸੰਦੀਪ ਕੌਰ ਦੇ ਗੋਲੀ ਮਾਰ ਦਿੱਤੀ ਆ।
ਕੋਈ ਨਹੀਂ।
ਪ੍ਰਿੰਸ ਰਾਜ ਬੱਚੇ ਦਾ ਨਾਮ ਆ, ਤੇ ਉਹਨੇ ਆਪ ਵੀ ਯਕਦਮ ਆਪਣੇ ਵੀ ਗੋਲੀ ਮਾਰ ਲਈ ਆ ਤੇ ਜਿਹੜਾ ਉਹ ਵੀ ਕ੍ਰਿਟੀਕਲ ਹਾਲਤ 'ਚ ਆ, ਉਹਨੂੰ ਲੈ ਗਏ ਆ ਤੇ ਲੜਕੀ ਦੀ ਮੌਤ ਹੋ ਗਈ ਆ ਤੇ ਅਸੀਂ ਮੌਕੇ ਤੇ ਆਏ ਆ।
ਲੜਕੇ ਦੀ ਮੌਤ ਹੋ ਗਈ ਆ?
ਲੜਕਾ ਵੀ ਸ਼ਾਇਦ ਅਜੇ ਹਸਪੀਟਲ ਆ, ਕ੍ਰਿਟੀਕਲ ਹੈ ਸ਼ਾਇਦ, ਉਹ ਪਤਾ ਕਰਦੇ ਆ ਤੇ ਜਿਹਦੇ ਸਬੰਧ ਵਿੱਚ ਕਾਰਵਾਈ ਕਰ ਰਹੇ ਆ।
ਸਰ, ਕੀ ਕੋਈ ਮਾਮਲਾ ਪ੍ਰੇਮ ਸੰਬੰਧਾਂ ਦਾ ਲੱਗਦਾ ਜੀ?
ਅਜੇ ਕਲੀਅਰ ਨਹੀਂ ਹੋ ਸਕਿਆ, ਬਾਕੀ ਤਫਤੀਸ਼ ਦਾ ਵਿਸ਼ਾ, ਜੋ ਵੀ ਪਤਾ ਲੱਗੇਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੀ ਲੜਕੀ ਦਾ ਨਾਮ ਕੀ ਹੈ ਸਰ?
ਪਿਸਤੌਲ
ਸੰਦੀਪ ਕੌਰ ਲੜਕੀ ਦਾ ਨਾਮ ਹੈ।
ਪਿਸਤੌਲ ਸਰ ਕਿੱਦਾਂ ਅੰਦਰ ਆਇਆ? ਲੱਗਦਾ ਨਹੀਂ ਇਹਨਾਂ ਸਿਕਿਉਰਿਟੀ ਲੈਪਸ ਨੇ?
ਸਿਕਿਉਰਿਟੀ ਇਹਨਾਂ ਕੋਲ ਹੈਗੀ ਆ, ਪਰ ਸਮਝ ਨਹੀਂ ਲੱਗੀ ਅਜੇ ਨਾ ਇਹਨਾਂ ਨੂੰ, ਤਫਤੀਸ਼ ਪਤਾ ਲੱਗੂਗਾ ਵੀ ਕਿੱਦਾਂ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ, ਜੋ ਵੀ ਆ।
ਸ਼ਰੇਆਮ ਗੋਲੀ ਚੱਲੀ ਕਲਾਸ 'ਚ।
ਜਿਹੜਾ ਪਰਿਵਾਰ ਕਹਿ ਰਿਹਾ ਕਿ ਕਾਲਜ ਪ੍ਰਸ਼ਾਸਨ ਦਾ ਪੁਲਿਸ ਸਾਥ ਦੇ ਰਹੀ ਹੈ, ਸਾਡੇ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੰਸਕਾਰ ਕਰਨ ਵਾਸਤੇ।
ਨਹੀਂ ਨਹੀਂ, ਅਸੀਂ ਤਾਂ ਕੁਛ ਵੀ ਨਹੀਂ ਕਿਹਾ ਇਹਨਾਂ ਨੂੰ, ਅਜੇ ਤੇ ਕਾਰਵਾਈ ਹੋਣ ਲੱਗੀ ਆ, ਅਜੇ ਤਾਂ ਉਸ ਤੋਂ ਬਾਅਦ ਦਾ ਜੋ ਵੀ ਹੈਗਾ ਵਿਸ਼ਾ ਵਾ।
ਨਹੀਂ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਲਾਸ ਦੇ ਵਿੱਚ ਸ਼ਰੇਆਮ ਗੋਲੀ ਚੱਲੀ ਆ ਔਰ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸ ਨੇ?
ਹਾਂ, ਉਹ ਕੈਮਰੇ ਦੇ ਵਿੱਚ ਸਾਰਾ ਕੁਝ ਆ ਗਿਆ ਵਾ ਤੇ ਉਹਦੇ ਵਿੱਚ ਅਸੀਂ ਤਫਤੀਸ਼ ਕਰਾਂਗੇ, ਅੱਗੇ ਕਾਰਵਾਈ ਜੋ ਵੀ ਜਿਹਦੇ ਤੇ ਵੀ ਬਣਦੀ ਹੋਊਗੀ ਉਹਨੂੰ ਛੱਡਿਆ ਨਹੀਂ ਜਾਏਗਾ।
ਹਾਂ, ਠੀਕ ਹੈ, ਠੀਕ ਹੈ ਜੀ।